ਵਿਸਾਖੀ ਮੌਕੇ ਭਾਰਤ ਪਾਕ ਅੰਤਰਰਾਸ਼ਟਰੀ ਸਰਹੱਦ ਸਾਦਕੀ ਬਾਰਡਰ ਤੇ ਦੇਖਣ ਨੂੰ ਮਿਲੀਆਂ ਰੌਣਕਾਂ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਦੀ ਅਗਵਾਈ ਹੇਠ ਅੱਜ ਭਾਰਤ ਪਾਕ ਸਰਹੱਦ ਤੇ ਵਿਸਾਖੀ ਦਾ ਮੇਲਾ ਕਰਵਾਇਆ ਗਿਆ। ਦੱਸ ਦਈਏ ਕਿ ਇਸ ਮੌਕੇ ਚੋਣਾਂ ਨੂੰ ਲੈ ਕੇ ਵੀ ਉਤਸ਼ਾਹ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਖਾਸ ਕਰ ਜਿਨ੍ਹਾਂ ਨੌਜਵਾਨਾਂ ਨੇ ਇਸ ਵਾਰ ਪਹਿਲੀ ਵਾਰ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ, ਉਹਨਾਂ ਦੇ ਵਿੱਚ ਵੀ ਉਤਸ਼ਾਹ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਇਸ ਵਿਸਾਖੀ ਮੇਲੇ ਦੇ ਦੌਰਾਨ ਬੀਐਸਐਫ ਦੇ ਉੱਚ ਅਧਿਕਾਰੀ, ਜ਼ਿਲ੍ਹੇ ਦੇ ਐਸਐਸਪੀ ਮੈਮ ਪ੍ਰਗਿਆ ਜੈਨ ਤੋਂ ਇਲਾਵਾ ਜਲਾਲਾਬਾਦ ਤੋਂ ਐਸਡੀਐਮ ਅਤੇ ਫਾਜ਼ਿਲਕਾ ਤੋਂ ਐਸਡੀਐਮ ਵੀ ਉਚੇਚੇ ਤੌਰ ਤੇ ਹਾਜ਼ਰ ਰਹੇ।
ਡੀਪੀਓ ਸਰ, ਉਹ ਜਿਹੜੇ ਲੱਗੇ ਨਾ ਦੋ, ਇਹਨਾਂ ਦੀ ਪਲੀਜ਼ ਫੋਟੋ ਖਿੱਚ ਕੇ ਪਾ ਦਿਓ।
ਹੋਵੇ ਸਭ ਦੀ ਪੁਕਾਰ ਲਿਆਏ ਸੱਚੀ।
ਹਾਂਜੀ, ਮੇਰਾ ਨਾਮ ਹਰਜੀਤ ਕੌਰ, ਮੈਂ ਪਿੰਡ ਮਾਹੂਆਣਾ ਕਬੀਲਾ ਤੋਂ ਆਈ ਹਾਂ। ਅਸੀਂ ਅੱਜ ਸਾਦਕੀ ਬਾਰਡਰ ਤੇ ਆਏ ਹਾਂ। ਅੱਜ ਅਸੀਂ ਇੱਥੇ ਪ੍ਰਣ ਕਰਕੇ ਜਾਵਾਂਗੇ ਕਿ ਅਸੀਂ ਲੋਕ ਸਭਾ ਚੋਣਾਂ ਵਿੱਚ ਵੱਧ ਚੜ੍ਹ ਕੇ ਵੋਟਾਂ ਪਾਵਾਂਗੇ।